ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਆ, ਇਹ ਹੈ ਗਰਮ ਰੁੱਤ ਦੀ ਮੂੰਗੀ ਬਾਰੇ। ਤੇ ਜਿਹੜੀ ਗਰਮ ਰੁੱਤ ਦੀ ਮੂੰਗੀ ਹੈ, ਇਹ ਬਹੁਤ ਲਾਭਦਾਇਕ ਹੈ, ਕਿਉਂਕਿ ਇੱਕ ਤਾਂ ਇਹ ਜਿਹੜੀ ਕਿਸਾਨ ਦੀ ਆਰਥਿਕ ਅਵਸਥਾ ਨੂੰ ਜਿਹੜੀ ਉਹਦੇ 'ਚ ਵਾਧਾ ਕਰਦੀ ਹੈ ਤੇ ਦੂਜਾ ਜਿਹੜੀ ਧਰਤੀ ਦੀ ਉਪਜਾਊ ਸ਼ਕਤੀ ਹੈ ਉਹਨੂੰ ਵਧਾਉਂਦੀ ਹੈ। ਤੇ ਜੇ ਆਪਾਂ ਗੱਲ ਕਰੀਏ ਇਸ ਦਾ ਚੰਗਾ ਝਾੜ ਲੈਣ ਲਈ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ, ਇੱਕ ਤਾਂ ਆਪਾਂ ਨੂੰ ਵਧੀਆ ਕਿਸਮ ਦੀ ਜਿਹੜੀ ਆ ਮੂੰਗੀ ਬੀਜਣੀ ਚਾਹੀਦੀ ਹੈ ਵੀ ਕਿਹੜੀ ਕਿਸਮ ਵਧੀਆ। ਇੱਕ ਜਿਹੜਾ ਆਪਾਂ ਨੂੰ ਨਦੀਨ ਆ ਉਹਦੇ ਲਈ ਉਹਦਾ ਨਾਸ਼ ਕਰਨ ਲਈ ਵੀ ਕਿਹੜਾ ਸਾਲਟ ਵਰਤਣਾ ਚਾਹੀਦਾ ਤੇ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਤੇ ਅੱਜ ਆਪਾਂ ਦੱਸਾਂਗੇ, ਨਾਲੇ ਆਪਾਂ ਦੱਸਾਂਗੇ ਵੀ ਕਿਹੜੀ ਕਿਸਮ ਦਾ ਕਿੰਨਾ ਝਾੜ ਆ। ਤੇ ਜਾਣਦੇ ਆਪਾਂ ਪਹਿਲੀ ਕਿਸਮ ਵੱਲ। ਪਹਿਲੀ ਕਿਸਮ SML 1827। ਇਹ ਕਿਸਮ ਜਿਹੜੀ ਹੈਗੀ ਆ ਬੂਟੇ ਖੜ੍ਹਵੇਂ ਦਰਮਿਆਨੇ ਕੱਦ ਦੇ ਹੁੰਦੇ ਆ ਤੇ ਇਸ ਕਿਸਮ ਨੂੰ ਫਲੀਆਂ ਜਿਹੜੀਆਂ ਉਹ ਗੁੱਛੇ 'ਚ ਲੱਗਦੀਆਂ ਤੇ ਇਹ ਕਿਸਮ ਤਕਰੀਬਨ 60 ਦਿਨਾਂ ਵਿੱਚ ਜਿਹੜੀ ਉਹ ਪੱਕ ਜਾਂਦੀ ਹੈ ਤੇ ਇਸ ਦੇ ਦਾਣੇ ਹਰੇ ਤੇ ਚਮਕੀਲੇ ਹੁੰਦੇ ਆ, ਠੀਕ ਹੈ। ਇਹਦਾ ਜਿਹੜਾ ਆਕਾਰ ਦਰਮਿਆਨਾ ਤੇ ਜ਼ਿਆਦਾ ਮੋਟਾ ਨਹੀਂ ਹੁੰਦਾ ਤੇ ਇਹ ਜਿਹੜੀ ਮੂੰਗੀ ਦੀ ਦਾਲ ਜਿਹੜੀ ਬਹੁਤ ਸਵਾਦ ਬਣਦੀ ਹੈ। ਇਹਦਾ ਝਾੜ ਲਗਭਗ 5 ਕੁਇੰਟਲ ਪ੍ਰਤੀ ਏਕੜ ਦੱਸਿਆ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਦੂਜੀ ਕਿਸਮ ਦੀ, ਉਹ ਹੈਗੀ ਹੈ TMB 37। ਇਹ ਕਿਸਮ 2017 ਵਿੱਚ ਜਿਹੜੀ ਇਹਦੀ ਈਜਾਦ ਕੀਤੀ ਗਈ ਸੀ ਤੇ ਇਸ ਕਿਸਮ ਦੇ ਜਿਹੜੇ ਬੂਟੇ ਖੜ੍ਹਵੇਂ, ਛੋਟੇ ਕੱਦ ਦੇ ਤੇ ਸਥਿਰ ਰਹਿਣ ਵਾਲੇ ਹੁੰਦੇ ਹਨ। ਇਸ ਕਿਸਮ ਨੂੰ ਜਿਹੜੀਆਂ ਫਲੀਆਂ ਉਹ ਗੁੱਛਿਆਂ 'ਚ ਲੱਗਦੀਆਂ ਤੇ ਇਹ ਕਿਸਮ ਅਗੇਤੀ ਪੱਕਣ ਵਾਲੀ ਕਿਸਮ ਆ ਤੇ ਜਿਹੜੀ ਇਹ ਲਗਭਗ 61 ਦਿਨਾਂ ਦੇ ਵਿੱਚ ਵੀ ਜਿਹੜੀ ਪੱਕ ਜਾਂਦੀ ਹੈ। ਦਾਣੇ ਚਮਕੀਲੇ ਹਰੇ ਰੰਗ ਦੇ ਹੁੰਦੇ ਆ ਤੇ ਦਾਲ ਇਹਦੀ ਵੀ ਬਹੁਤ ਸਵਾਦ ਬਣਦੀ ਹੈ ਤੇ ਇਹਦਾ ਵੀ ਝਾੜ 4 ਕੁਇੰਟਲ ਪ੍ਰਤੀ ਏਕੜ ਦੱਸਿਆ ਜਾਂਦਾ ਹੈ। ਤੇ ਜੇ ਆਪਾਂ ਗੱਲ ਕਰੀਏ ਤੀਜੀ ਕਿਸਮ, ਤੀਜੀ ਕਿਸਮ ਜਿਹੜੀ ਹੈਗੀ ਹੈ SML 832। ਇਹ ਕਿਸਮ ਦੇ ਜਿਹੜੇ ਬੂਟੇ ਖੜ੍ਹਵੇਂ, ਦਰਮਿਆਨੇ ਤੇ ਸਥਿਰ ਹੁੰਦੇ ਹਨ ਤੇ ਇਹ ਕਿਸਮ ਨੂੰ ਫਲੀਆਂ ਜਿਹੜੀਆਂ ਉਹ ਗੁੱਛਿਆਂ 'ਚ ਲੱਗਦੀਆਂ ਤੇ ਕਿਸਮ ਜਿਹੜੀ ਤਕਰੀਬਨ 60 ਤੋਂ 62 ਦਿਨਾਂ ਦੇ ਵਿੱਚ ਜਿਹੜੀ ਪੱਕ ਜਾਂਦੀ ਹੈ ਤੇ ਇਹਦੀ ਜਿਹੜੀ ਇੱਕ ਫਲੀ ਵਿੱਚ ਤਕਰੀਬਨ 9 ਤੋਂ 10 ਦਾਣੇ ਹੁੰਦੇ ਆ ਤੇ ਇਸ ਦੇ ਦਾਣੇ ਜਿਹੜੇ ਹਰੇ ਦਰਮਿਆਨੇ ਆਕਾਰ ਦੇ ਤੇ ਬਹੁਤ ਜ਼ਿਆਦਾ ਚਮਕੀਲੇ ਹੁੰਦੇ ਆ ਤੇ ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਇਸ ਦਾ ਵੀ ਝਾੜ ਲਗਭਗ 4 ਕੁਇੰਟਲ ਪ੍ਰਤੀ ਏਕੜ ਜਿਹੜਾ ਉਹ ਨਿਕਲਦਾ। ਤੇ ਜੇ ਆਪਾਂ ਗੱਲ ਕਰੀਏ ਚੌਥੀ ਕਿਸਮ ਦੀ, ਇਹ ਹੈਗੀ SML 668। ਇਸ ਕਿਸਮ ਦੇ ਜਿਹੜੇ ਬੂਟੇ ਖੜ੍ਹਵੇਂ, ਛੋਟੇ, ਖਿੱਲਰਵੇਂ ਹੁੰਦੇ ਆ ਤੇ ਇਸ ਕਿਸਮ ਨੂੰ ਜਿਹੜੀਆਂ ਫਲੀਆਂ ਉਹ ਗੁੱਛਿਆਂ ਵਿੱਚ ਲੱਗਦੀਆਂ ਤੇ ਇੱਕ ਸਾਰ ਜਿਹੜੀਆਂ ਉਹ ਪੱਕਦੀਆਂ। ਇਹ ਬਹੁਤ ਘੱਟ ਸਮਾਂ ਵਿੱਚ ਸਾਰੀਆਂ ਫਲੀਆਂ ਜਿਹੜੀਆਂ ਆ ਜਾਂਦੀਆਂ ਤੇ ਇਸ ਦੀਆਂ ਜਿਹੜੀਆਂ ਫਲੀਆਂ ਲੰਬੀਆਂ ਹੁੰਦੀਆਂ, ਫਲੀ ਵਿੱਚ 10 ਤੋਂ 11 ਦਾਣੇ ਹੁੰਦੇ ਆ ਤੇ ਇਸ ਕਿਸਮ ਦਾ ਔਸਤ ਝਾੜ ਜਿਹੜਾ ਹੈਗਾ 4.5 ਕੁਇੰਟਲ ਪ੍ਰਤੀ ਜਿਹੜਾ ਉਹ ਏਕੜ ਨਿਕਲਦਾ। ਤੇ ਆਪਾਂ ਗੱਲ ਕਰਦੇ ਹਾਂ ਜਿਹੜੀ ਅਗਲੀ ਕਿਸਮ ਦੀ, ਉਹ ਹੈਗੀ ਆ IP 205। ਇਸ ਕਿਸਮ ਨੂੰ ਪੂਸਾ ਕਾਨਪੁਰ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਹੈ ਤੇ IP ਜਿਹੜੀ 205 ਆ ਉਸ ਨੂੰ ਪੂਸਾ ਵਿਸ਼ਾਲ ਦੇ ਨਾਂ 'ਤੇ ਵੀ ਜਿਹੜਾ ਜਾਣਿਆ ਜਾਂਦਾ ਤੇ ਇਹਨੂੰ ਜਿਹੜੀ ਖਾਸ ਕਿਸਮ ਦੀ ਜਿਹੜੀ ਮੂੰਗੀ ਲੱਗਦੀ ਹੈ ਜਿਹੜੀ ਕਿ ਸਾਰੀਆਂ ਜਿਹੜੀਆਂ ਬਿਮਾਰੀਆਂ ਦਾ ਜਿਹੜਾ ਉਹ ਟਾਕਰਾ ਕਰ ਸਕਦੀ ਹੈ। ਤੇ ਇਹ ਜਿਹੜਾ ਬਹੁਤ ਹੀ ਸਮਾਂ ਜਿਹੜਾ ਘੱਟ ਲੈਂਦੀ ਹੈ, ਸਾਰਾ 55 ਤੋਂ 60 ਦਿਨਾਂ ਦੇ ਵਿੱਚ ਜਿਹੜਾ ਇਹ ਪੱਕ ਕੇ ਜਿਹੜੀ ਉਹ ਤਿਆਰ ਹੋ ਜਾਂਦੀ ਹੈ। ਤੇ ਇਹਦਾ ਜਿਹੜਾ ਝਾੜ ਹੈਗਾ 5 ਤੋਂ ਜਿਹੜਾ 6 ਕੁਆਂਟਲ ਜਿਹੜਾ ਉਹ ਦੱਸਿਆ ਜਾਂਦਾ। ਕਿਸਾਨ ਭਰਾਵੋ, ਇਹ ਸੀ ਕਿਸਮਾਂ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਨਦੀਨ ਨਾਸ਼ਕ ਬਾਰੇ। ਜਿਹੜਾ ਨਦੀਨ ਆ, ਉਹ ਫਸਲ ਦੀ ਪੈਦਾਵਾਰ ਘਟਾਉਣ ਵਿੱਚ ਅਹਿਮ ਰੋਲ ਜਿਹੜਾ ਉਹ ਅਦਾ ਕਰਦਾ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਕਿਹੜਾ ਸਾਲਟ ਵਰਤ ਕੇ ਆਪਾਂ ਮੂੰਗੀ ਵਿੱਚੋਂ ਜਿਹੜਾ ਨਦੀਨ ਨਾਸ਼ਕ ਜਿਹੜਾ ਉਹ ਨਾਸ਼ ਕਰ ਸਕਦੇ ਹਾਂ, ਖਤਮ ਕਰ ਸਕਦੇ ਹਾਂ। ਤੇ ਜਿਹੜਾ ਸਾਲਟ ਦਾ ਨਾਮ ਹੈਗਾ, ਉਹ ਹੈਗਾ ਮੇਜ਼ ਥੱਪਰ 10 SL। ਤੇ ਇਹ ਜਿਹੜਾ ਇਸ ਨੂੰ ਆਪਾਂ 30 ml 150 ਪਾਣੀ ਵਿੱਚ ਪਾ ਘੋਲ ਕੇ ਜਿਹੜਾ ਆਪਾਂ ਇਹਦਾ ਛਿੜਕਾਅ ਕਰਨਾ, ਜਿਹੜਾ ਫਸਲ ਦੇ ਬੀਜਣ ਤੋਂ 20 ਤੋਂ 30 ਦਿਨਾਂ ਦੇ ਬਾਅਦ। ਇਸ ਦੇ ਛਿੜਕਾਅ ਨਾਲ ਘਾਹ, ਚੌੜੇ ਪੱਤੇ ਵਾਲਾ ਨਦੀਨ ਅਤੇ ਮੋਥੇ ਦੀ ਜਿਹੜੀ ਆ ਉਹ ਸੰਪੂਰਨ ਜਿਹੜੀ ਰੋਕਥਾਮ ਹੁੰਦੀ ਆ, ਤੇ ਇਸ ਨਾਲ ਜਿਹੜੀ ਫਸਲ ਤੰਦਰੁਸਤ ਅਤੇ ਸੁੰਦਰ ਦਿਖਾਈ ਦਿੰਦੀ ਹੈ ਤੇ ਜਿਹੜਾ ਝਾੜ ਵਿੱਚ ਵੀ ਵਾਧਾ ਹੁੰਦਾ। ਕਿਸੇ ਵੀ ਪ੍ਰਕਾਰ ਦੀ ਮੂੰਗੀ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੋਲੋ ਤੇ ਬੈਲ ਆਈਕਨ ਜ਼ਰੂਰ ਨੱਪਿਓ, ਤਾਂ ਜੋ ਨਵੀਂ ਤੋਂ ਨਵੀਂ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਜਿਹੜੀ ਉਹ ਪਹੁੰਚ ਸਕੇ। ਧੰਨਵਾਦ।